ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ Jagtar Singh Sidhu. ਉਮੀਦ ਨਹੀਂ ਸੀ ਕਿ ਇਸ ਤਰ੍ਹਾਂ ਕਿਸਾਨਾਂ ਦੇ ਮੋਰਚੇ ਨੂੰ ਖਿੰਡਾ ਦਿੱਤਾ ਜਾਵੇਗਾ, ਮੋਰਚਾ ਚੁਕਵਾ ਦਿੱਤਾ ਜਾਵੇਗਾ ਅਤੇ ਪੰਜਾਬ ਸਰਕਾਰ ਦੇ ਹੁਕਮ ਅਨੁਸਾਰ ਕੱਲ੍ਹ ਬਹੁਤ ਹੀ ਜ਼ਿਆਦਾ ਗਿਣਤੀ ਵਿੱਚ ਜੋ ਪੁਲਿਸ ਸੀਗੀ ਉਹ ਇਕੱਠੀ ਕੀਤੀ ਗਈ। ਲੱਡਾ ਕੋਠੀ ਵਿਖੇ ਮੈਂ ਦੇਖਿਆ ਬਹੁਤ ਫੋਰਸ ਸੀਗੀ ਅਤੇ ਇੱਥੋਂ ਉਹਨਾਂ ਨੇ ਚਾਲੇ ਪਾਤੇ ਬਾਰਡਰ ਖਨੌਰੀ, ਸ਼ੰਭੂ ਅਤੇ ਖਨੌਰੀ ਦਾ ਜੋ ਬਾਰਡਰ 'ਤੇ ਕਿਸਾਨ ਬੈਠੇ ਸੀ, ਇੱਕ ਸਾਲ ਤੋਂ ਜ਼ਿਆਦਾ ਉਹਨਾਂ ਨੂੰ ਹੋ ਗਿਆ ਸਮਾਂ ਬੈਠਿਆਂ ਨੂੰ। ਅਤੇ ਸੋ ਅਮਨ ਅਮਾਨ ਨਾਲ ਕੋਈ ਉੱਥੇ ਲੜਾਈ ਝਗੜਾ ਨਹੀਂ ਹੋਇਆ, ਕਿਉਂਕਿ S S P Nanak Singh, D I G Mandeep Singh Sidhu ਨੇ ਬੇਨਤੀ ਕਰੀ ਸੀਗੀ, ਖਾਸ ਤੌਰ 'ਤੇ ਸਿੱਧੂ ਸਾਹਿਬ ਨੇ, ਵੀ ਸਾਡੀ ਫੋਰਸਾਂ ਦੀ ਗਿਣਤੀ ਹੈਗੀ ਆ ਤਿੰਨ ਹਜ਼ਾਰ, ਤੁਸੀਂ ਹੈਗੇ ਹੋ ਤਿੰਨ ਕੁ ਸੌ, ਅਤੇ ਮੈਂ ਨਹੀਂ ਚਾਹੁੰਦਾ ਵੀ ਆਪਣਾ ਕੋਈ ਟਕਰਾਅ ਹੋਵੇ। ਤੁਸੀਂ ਮੇਰੇ ਚਾਚੇ ਤਾਏ ਹੋ, ਤੁਸੀਂ ਮੇਰੇ ਭਰਾ ਹੋ, ਤੁਸੀਂ ਆਪਣੇ ਆਪ ਅਸੀਂ ਬੱਸਾਂ ਲਿਆਂਦੀਆਂ ਨੇ, ਬੱਸਾਂ ਵਿੱਚ ਬੈਠ ਜਾਓ ਅਤੇ ਮੋਰਚਾ ਇਹ ਖਤਮ ਕਰ ਦਿਓ। ਅਤੇ ਸਰਕਾਰ ਦਾ ਤਰਕ ਇਹ ਸੀਗਾ, ਕਹਿੰਦੇ ਵੀ ਇੱਕ ਸਾਲ ਤੋਂ ਜੋ ਹਾਈਵੇ ਬੰਦ ਹੈਗਾ, ਸ਼ੰਭੂ ਅਤੇ ਖਨੌਰੀ ਬਾਰਡਰ 'ਤੇ ਕਿਸਾਨ ਬੈਠੇ ਨੇਗੇ, ਇਹਦੇ ਨਾਲ ਕਹਿੰਦੇ ਪੰਜਾਬ ਦਾ ਵਪਾਰ ਬਹੁਤ ਭਰਾ ਪ੍ਰਭਾਵਿਤ ਹੋ ਰਿਹਾ ਹੈ, ਵਪਾਰੀਆਂ ਨੂੰ ਬਹੁਤ ਦਿੱਕਤ ਆ ਰਹੀ ਹੈ ਲੰਘਣ ਦੀ ਉੱਥੋਂ, ਉਹ ਘੁੰਮ ਕੇ ਕਈ ਕਿਲੋਮੀਟਰ ਘੁੰਮ ਕੇ ਜਾਂਦੇ ਨੇਗੇ ਅਤੇ ਇਸ ਕਰਕੇ ਇਹ ਖੋਲ੍ਹਣੇ ਜ਼ਰੂਰੀ ਹਨ। ਜਦੋਂ ਕੋਈ ਕਿਸਾਨਾਂ ਨੇ ਤਾਂ ਇਹ ਮੋਰਚਾ ਨਹੀਂ ਲਾਇਆ ਸੀ ਰੋਡ 'ਤੇ, ਰੋਡਾਂ ਤਾਂ ਹਰਿਆਣਾ ਸਰਕਾਰ ਨੇ ਬੰਦ ਕੀਤੀਆਂ ਨੇ ਕੰਧ ਕਰਕੇ, ਕਿਸਾਨ ਤਾਂ ਆਪਦਾ ਇੱਕ ਪਾਸੇ ਬੈਠੇ ਸੀਗੇ। ਅਤੇ ਹੋਰ ਵੀ ਦੇਖੋ, ਜਦੋਂ ਕੱਲ੍ਹ ਸੈਂਟਰ ਸਰਕਾਰ ਨਾਲ ਮੀਟਿੰਗ ਹੋਈ ਹੈ ਕਿਸਾਨ ਆਗੂਆਂ ਦੀ, ਡੱਲੇਵਾਲ ਪੰਧੇਰ ਆ ਗਰੁੱਪਾਂ ਦੀ, ਅਤੇ ਮੀਟਿੰਗ ਖਤਮ ਹੋਣ ਤੋਂ ਬਾਅਦ ਉਹ ਬਾਹਰ ਆ ਰਹੇ ਸੀਗੇ, ਰਸਤੇ ਵਿੱਚ ਉਹ ਗੱਡੀਆਂ ਸਮੇਤ ਹੀ ਕਾਬੂ ਕਰ ਲਏ ਗਏ, ਸਰਵਣ ਸਿੰਘ ਪੰਧੇਰ ਅਤੇ ਜਗਜੀਤ ਸਿੰਘ ਡੱਲੇਵਾਲ। ਮੈਂ ਕਹਿੰਦਾ ਵੀ ਇਹ ਸਰਕਾਰ ਦਾ ਮੈਂ ਕਸੂਰ ਨਹੀਂ ਮੰਨਦਾ ਇਹ ਗੱਲ 'ਚ, ਕਿਉਂਕਿ ਕਿਸਾਨਾਂ ਨੇ ਆਪਣੇ ਮੋਰਚੇ ਖਿੰਡਾਉਣ ਲਈ ਸਰਕਾਰ ਨੂੰ ਸਮਾਂ ਦਿੱਤਾ, ਸਰਕਾਰ ਨੂੰ ਜਾਣੀ ਕਿ ਸਹਿਜੇ ਹੀ ਸਮਾਂ ਦੇ ਦਿੱਤਾ ਵੀ ਹਾਂ ਸਾਡੇ ਆਹ ਚੱਕ ਲਓ। ਕਿਉਂ ਚੱਕ ਲਓ? ਕਿਉਂਕਿ ਗਿਣਤੀ ਬਹੁਤ ਘੱਟ ਸੀਗੀ। ਜੇਕਰ ਪੰਜਾਬ ਦੀਆਂ ਚੌਵੀ ਜਥੇਬੰਦੀਆਂ ਨੇ ਕਿਸਾਨਾਂ ਦੀਆਂ, ਮੈਂ ਪੁੱਛਣਾ ਚਾਹੁੰਦਾ ਪੰਧੇਰ ਅਤੇ ਡੱਲੇਵਾਲ ਸਾਹਿਬ ਨੂੰ, ਬਹੁਤ ਸਤਿਕਾਰਯੋਗ ਨੇ, ਵੀ ਜਦੋਂ ਤੁਸੀਂ ਉੱਥੇ ਗਏ ਸੀਗੇ ਇਹ ਮੋਰਚਾ ਲਾਉਣ, ਤੁਸੀਂ ਪੰਜਾਬ ਦੀਆਂ ਸਾਰੀਆਂ ਕਿਸਾਨ ਮਜ਼ਦੂਰ ਜਥੇਬੰਦੀਆਂ ਨਾਲ ਮੀਟਿੰਗ ਕਿਉਂ ਨਹੀਂ ਕੀਤੀ? ਤੁਸੀਂ ਕਿਉਂ ਇਕੱਲੇ ਦੋ ਗਰੁੱਪ ਉੱਥੇ ਚਲੇ ਗਏ ਅਤੇ ਸਰਕਾਰ ਨੂੰ ਸੁਖਾਲਾ ਸੀਗਾ ਤੁਹਾਨੂੰ ਖਿੰਡਾਉਣਾ, ਕਿਉਂਕਿ ਗਿਣਤੀ ਬਹੁਤ ਘੱਟ ਸੀਗੀ। ਜੇਕਰ ਦਿੱਲੀ ਮੋਰਚੇ ਵਾਂਗੂ ਪੰਜਾਬ ਦੀਆਂ ਚੌਵੀ ਦੀਆਂ ਚੌਵੀ ਜਥੇਬੰਦੀਆਂ ਉੱਥੇ ਹੁੰਦੀਆਂ ਤਾਂ ਕਿਸੇ ਦੀ ਜ਼ਰੂਰਤ ਨਹੀਂ ਸੀ ਇਹ ਮੋਰਚਾ ਖਿੰਡਾਉਣ ਦੀ। ਇਹ ਡੱਲੇਵਾਲ ਅਤੇ ਪੰਧੇਰ ਦੀ ਬਹੁਤ ਵੱਡੀ, ਮੈਂ ਕਹੂੰਗਾ ਵੀ ਗਲਤੀ ਹੈ, ਉਹਨਾਂ ਨੇ ਆਪਣੇ ਤੌਰ 'ਤੇ ਹੀ ਮੋਰਚਾ ਲਾ ਲਿਆ ਅਤੇ ਦੂਜੀਆਂ ਕਿਸਾਨ ਜਥੇਬੰਦੀਆਂ ਨੂੰ ਬਿਲਕੁਲ ਨਹੀਂ ਪੁੱਛਿਆ। ਅਤੇ ਬਾਅਦ ਵਿੱਚ ਵੀ ਹੁੰਦੀ ਰਹੀ ਇਹ ਕਸਮ ਕਸ ਗੱਲਬਾਤ ਹੁੰਦੀ ਰਹੀ ਵੀ ਏਕਾ ਹੋ ਜੇ, ਏਕਾ ਹੋ ਜੇ, ਜਥੇਬੰਦੀਆਂ ਉੱਥੇ ਜਾ ਕੇ ਨਹੀਂ ਬੈਠ ਸਕੀਆਂ। ਫਿਰ ਸਰਕਾਰ ਨੇ ਤਾਂ ਇਹ ਕੰਮ ਕਰਨਾ ਹੀ ਸੀਗਾ ਨਾ, ਸਰਕਾਰ ਨੂੰ ਤਾਂ ਫਿਰ ਬਿਲ ਮਿਲ ਗਈ, ਉਹਨੂੰ ਮੌਕਾ ਮਿਲ ਗਿਆ ਵੀ ਥੋੜ੍ਹੇ ਜਿਹੇ ਬੰਦੇ ਨੇ, ਇਹਨਾਂ ਨੂੰ ਖਿੰਡਾਉਣ ਨੂੰ ਕੀ ਲੱਗੂਗਾ, ਜੇ ਨਹੀਂ ਉੱਠਣਗੇ ਅਸੀਂ ਇਹਨਾਂ ਨੂੰ ਫਿਰ ਲਾਠੀਚਾਰਜ ਕਰਾਂਗੇ, ਕੁੱਟਮਾਰ ਵੀ ਕਰ ਸਕਦੇ ਸੀਗੇ ਉਹ। ਚਲੋ ਕੁਝ ਆਗੂ ਮਾੜੇ ਮੋਟੇ ਉੱਥੇ ਤਕਰਾਰ ਜਿਹੀ ਹੋਈ, ਪਰ ਇਹ ਮੋਰਚੇ ਦੋਨੇ ਖਤਮ ਕਰਤੇ, ਕਿਉਂਕਿ ਸਰਕਾਰ ਪੁਲਿਸ ਵੱਲੋਂ ਪੂਰਾ ਪ੍ਰਬੰਧ ਸੀਗਾ। ਉਹਨਾਂ ਨੇ ਜੇ ਬੀ ਸੀ ਮਸ਼ੀਨਾਂ ਹੋਰ ਸਾਰਾ ਉਹਨਾਂ ਸਟੇਜ ਸਟੂਜ ਬਾਅਦ 'ਚ ਫਿਰ ਭੰਨਤੀ ਸਾਰਾ ਕੁਛ, ਟੈਂਟ ਵਗੈਰਾ ਸਾਰਾ ਜੋ ਵੀ ਉੱਥੇ ਸਾਜੋ ਸਮਾਨ ਸੀਗਾ ਸਾਰਾ ਹਟਾ ਤਾ ਉੱਥੋਂ। ਅਤੇ ਮੈਂ ਤਾਂ ਇਹੀ ਕਹਿਣਾ, ਮੇਰੀ ਬੇਨਤੀ ਹੈ ਇਸ ਵੀਡੀਓ ਰਾਹੀਂ, ਕਿਸਾਨ ਹੋਣ ਜਾਂ ਮਜ਼ਦੂਰ ਹੋਣ, ਮੁਲਾਜ਼ਮ ਹੋਣ, ਵਪਾਰੀ ਹੋਣ, ਕੋਈ ਵੀ ਜਥੇਬੰਦੀ ਦੇ ਹੋਣ, ਜਥੇਬੰਦੀ ਕੋਈ ਵੀ ਹੋਵੇ, ਉਹਨਾਂ ਨੂੰ ਜਦੋਂ ਕੋਈ ਵੱਡਾ ਕੰਮ ਕਰਨਾ ਹੋਵੇ, ਵੱਡਾ ਮੋਰਚਾ ਲਾਉਣਾ ਹੋਵੇ, ਤਾਂ ਆਪਣੀਆਂ ਯੂਨੀਅਨਾਂ, ਆਪਣੀਆਂ ਜਥੇਬੰਦੀਆਂ ਅਤੇ ਆਪਣੀਆਂ ਹਮਖਿਆਲੀ ਜਥੇਬੰਦੀਆਂ, ਉਹਨਾਂ ਨੂੰ ਵਿਸ਼ਵਾਸ 'ਚ ਲੈ ਕੇ, ਭਰੋਸੇ ਵਿੱਚ ਲੈ ਕੇ, ਪੂਰੀ ਪੱਕੀ ਤਰ੍ਹਾਂ ਮੀਟਿੰਗ ਕਰਕੇ ਸਾਰੀਆਂ ਜਥੇਬੰਦੀਆਂ ਏਕੇ ਨਾਲ ਇਹ ਮੋਰਚਾ ਲਾਉਣ, ਤਾਂ ਕਿ ਫਿਰ ਕੋਈ ਉੱਧਰ ਪੰਜਾਬ ਸਰਕਾਰ ਆ ਜਾਂ ਪੰਜਾਬ ਪੁਲਿਸ ਉਹ ਝਾਕ ਨਾ ਸਕੇ। ਦੇਖੋ ਦਿੱਲੀ ਦਾ ਮੋਰਚਾ ਕਿਉਂ ਕਿਉਂ ਸਫਲ ਹੋਇਆ? ਕਿਉਂਕਿ ਉੱਥੇ ਸਾਰੇ ਕਿਸਾਨ ਦੇਸ਼ ਪੱਧਰ ਦੇ, ਚਾਹੇ ਉਹ ਹਿਮਾਚਲ ਦੇ ਹੋਣ, ਹਰਿਆਣੇ ਦੇ ਹੋਣ, ਰਾਜਸਥਾਨ ਦੇ ਹੋਣ, ਪੰਜਾਬ ਦੇ ਸਰਕਾਰ ਕਿਸਾਨਾਂ ਨੇ ਉੱਥੇ ਅਗਵਾਈ ਕੀਤੀ, ਪਹਿਲ ਕੀਤੀ ਅਤੇ ਉਸ ਤੋਂ ਬਾਅਦ ਵੱਡੇ ਵੱਡੇ ਆਗੂ ਸੂਬਿਆਂ ਦੇ, ਵੱਡੀ ਵੱਡੀ ਯੂਨੀਅਨਾਂ ਸੂਬਿਆਂ ਦੀਆਂ, ਉਹ ਨਾਲ ਜੁੜਦੀਆਂ ਗਈਆਂ ਅਤੇ ਸਰਕਾਰ ਦੀ ਕੋਈ ਹਿਮਾਕਤ ਨਹੀਂ ਸੀ ਉਹਨਾਂ ਵੱਲ ਝਾਕ ਸਕੇ, ਉਹਨਾਂ ਦਾ ਮੋਰਚਾ ਖਿੰਡਾ ਸਕੇ। ਬੜੀਆਂ ਕੋਸ਼ਿਸ਼ਾਂ ਕੀਤੀਆਂ ਮੋਰਚੇ ਨੂੰ ਬਦਨਾਮ ਕਰਨ ਦੀਆਂ ਅਤੇ ਇਸ ਕਰਕੇ ਇਹ ਮੋਰਚੇ ਤਾਂ ਫੇਲ ਹੋ ਗਏ ਦੋਨੋਂ, ਪੰਧੇਰ ਅਤੇ ਡੱਲੇਵਾਲ ਡੱਲੇਵਾਲ ਸਾਹਿਬ ਵਾਲੇ, ਕਿ ਇਹਨਾਂ ਨੇ ਇਹ ਮੋਰਚੇ ਲਾਉਣ ਵੇਲੇ ਕਿਸਾਨਾਂ ਦੀਆਂ ਸਮੂਹ ਜਥੇਬੰਦੀਆਂ ਨੂੰ ਵਿਸ਼ਵਾਸ 'ਚ ਨਹੀਂ ਲਿਆ ਅਤੇ ਉਹਨਾਂ ਨਾਲ ਮੀਟਿੰਗ ਨਹੀਂ ਕੀਤੀ। ਪੂਰਾ ਏਕਾ ਕਰਕੇ ਜੇਕਰ ਇੱਥੇ ਬਹਿੰਦੇ ਤਾਂ ਕਿਸੇ ਦੀ ਜ਼ਰੂਰਤ ਨਹੀਂ ਸੀ ਇਸ ਤਰ੍ਹਾਂ ਕੋਈ ਉਹਨਾਂ ਨੂੰ ਠਾਲ ਸਕਦਾ। ਠੀਕ ਹੈ। ਅਤੇ ਬਾਕੀ ਸੈਂਟਰ ਸਰਕਾਰ ਦਾ ਤਾਂ ਰਵੱਈਆ ਤੁਸੀਂ ਦੇਖ ਹੀ ਲਿਆ। ਕੱਲ੍ਹ ਮੀਟਿੰਗ ਹੋਈ ਹੈ ਅਤੇ ਹੁਣ ਮੀਟਿੰਗ ਪਾਤੀ ਚਾਰ ਮਈ 'ਤੇ। ਡੇਢ ਡੇਢ ਮਹੀਨੇ ਬਾਅਦ ਮੀਟਿੰਗ ਕਰ ਰਹੇ ਨੇ ਇਹ। ਇਹ ਜਾਣੀ ਕਿ ਕਿਸਾਨਾਂ ਨੂੰ ਇੱਕ ਤਰ੍ਹਾਂ ਦਾ, ਇਹ ਕਿਸਾਨਾਂ ਦਾ ਜੋ ਮੁਹਿੰਮ ਹੈਗਾ, ਜੋ ਕਿਸਾਨਾਂ ਦੀ ਯੂਨੀਅਨ ਹੈਗੀਆਂ, ਉਹਨਾਂ ਨੂੰ ਉਹਨਾਂ ਦਾ ਮਨੋਬਲ ਡੇਗ ਰਹੇ ਨੇ ਅਤੇ ਕੋਈ ਵੀ ਸੈਂਟਰ ਨੇ ਕੁਛ ਨਹੀਂ ਦੇਣਾ। ਅਤੇ ਇਹ ਜਦੋਂ ਮੋਰਚੇ, ਦੋਨੇ ਮੋਰਚੇ ਇਹ ਸਮਾਪਤ ਹੋ ਗਏ, ਬੜਾ ਦੁੱਖ ਵੀ ਹੈ ਅਤੇ ਇਸ ਤੋਂ ਸਬਕ ਸਿੱਖਣ ਦੀ ਇਹੀ ਲੋੜ ਹੈ ਕਿ ਆਪਾਂ ਕੋਈ ਵੀ ਯੂਨੀਅਨ ਹੋਵੇ, ਆਪਾਂ ਏਕੇ ਨਾਲ ਸਾਰਾ ਪ੍ਰੋਗਰਾਮ ਆਰੰਭੀਏ, ਸ਼ੁਰੂ ਕਰੀਏ ਅਤੇ ਫਿਰ ਜਾ ਕੇ ਮੋਰਚਾ ਲਾਈਏ। ਉਹ ਮੋਰਚੇ ਨੂੰ ਫਿਰ ਦਿੱਲੀ ਮੋਰਚੇ ਵਾਂਗੂ ਸਾਡੀ ਫਿਰ ਫਤਿਹ ਹੋਏਗੀ। ਧੰਨਵਾਦ, ਜਿਉਂਦੇ ਰਹੋ, ਰੱਬ।